ਜਿਹੜੀ ਤਾੜਨਾ ਤੇ ਜੋ ਕੁਛ ਇੱਥੇ ਹੋ ਰਿਹਾ ਹੈ ਅਸੀਂ ਬਹੁਤ ਘੱਟ ਸੰਤਾਂ ਦੇ ਨਾਲ ਇਸਨੂੰ ਸਾਂਝੀ ਕਰਦੇ ਹਾਂ ਕਿਉਂਕਿ ਸਾਨੂੰ ਬਾਰ-ਬਾਰ ਇਹ ਨਹੀਂ ਹੁੰਦਾ ਕਿ ਸਾਡੇ ਨਾਲ ਉਹ ਰਹੀਓ ਹੋ ਰਿਹਾ ਅਸੀਂ ਜੋ ਕੀਤਾ ਆਪਣੇ ਗੁਰੂ ਨੇ ਕੀਤਾ ਕੌਮ ਲਈ ਕੀਤਾ ਤੇ ਇਹ ਬੰਦੇ ਸਾਨੂੰ ਕੌਮ ਨੂੰ ਜਿੰਨਾ ਪ੍ਰੇਮ ਕਰਛਿਆ ਉਹ ਬਹੁਤ ਜ਼ਿਆਦਾ ਹੈ ਪਰ ਹੁਣ ਚੀਜ਼ਾਂ ਜਿਹੜੀਆਂ ਹੱਦ ਤੋਂ ਵੱਧ ਹੋ ਗਈਆਂ ਪਿਛਲੇ ਕੁਝ ਸਮੇਂ ਤੋਂ ਜਿਹੜਾ ਇਹਨਾਂ ਨੇ ਕੀ ਕੀਤਾ ਵੀ ਪਰਸੋਂ ਚੌਥੇ ਸਾਡੇ ਸੱਜਣਾਂ ਦੇ ਵਿੱਚ 16 ਤਰੀਕ ਨੂੰ ਹਿਡਨ ਕੈਮਰੇ ਇਹ ਆਏ ਇਲੈਕਟ੍ਰੀਸ਼ੀਅਨ ਦੇ ਰੂਪ ਦੇ ਵਿੱਚ ਤੇ ਹਿਡਨ ਕੈਮਰੇ ਲਾ ਕੇ ਚਲੇ ਗਏ ਉਹ ਹਿਡਨ ਕੈਮਰੇ ਜਿਹਦੇ ਸੀ ਬਲਬ ਹੋਲਡਰ ਹੁੰਦਾ ਉਹਦੇ ਚ ਇਹਨਾਂ ਨੇ ਲਾਏ ਆ ਔਰ ਉਹ ਜਿਹੜਾ ਸਾਨੂੰ ਥੋੜਾ ਜਿਹਾ ਡਾਊਟ ਹੋਇਆ ਅਸੀਂ ਹਿਡਨ ਕੈਮਰੇ ਲਾਏ ਉਹਨੂੰ ਲਾਉਣ ਤੋਂ ਬਾਅਦ ਅਸੀਂ ਲੋਕਲ ਡੀਐਨ ਵਿੱਚ ਇੱਥੇ ਬਣਾਇਆ ਜਿਹੜਾ ਡਿਊਟੀ ਮੈਜਿਸਟ੍ਰੇਟ ਸੀ ਉਹਦੇ ਸਾਹਮਣੇ ਉਹ ਲਾਏ ਦਿਖਾਏ ਸਾਰੇ ਜੇਲ੍ਹ ਦੇ ਸਟਾਫ ਦੇ ਸਾਹਮਣੇ ਉਹ ਲਾਏ ਦਿਖਾਏ ਵੀ ਇਹ ਹਿਡਨ ਕੈਮਰੇ ਬਾਥਰੂਮਾਂ 'ਤੇ ਸਾਡੇ ਲੱਗੇ ਹੋਏ ਆ ਔਰ ਇਹ ਕੈਮਰੇ ਦੀ ਫੁਟੇਜ ਜਿਹੜੀ ਸੀ ਉਹ ਇੱਕ Jio ਦੀ ਡੋਂਗਲ ਉਹਨਾਂ ਨੇ ਇੱਕ ਸਵਿਚ ਬੋਰਡ ਤੇ ਲਗਾ ਕੇ ਲਈ ਸੀ ਜਿਹੜੀ ਡੋਂਗਲ ਦੇ ਵਿੱਚ ਇਹਨਾਂ ਨੇ ਉਹ ਇਹ ਤੋਂ ਫੁਟੇਜ ਨੂੰ ਅੱਗੇ ਤੇ ਜਿੱਦੇ ਸੋ ਇਸ ਕਰਕੇ ਉਹ 2 ਘੰਟੇ ਦੀ ਅਸੀਂ ਫੜ ਲਈ ਜਦੋਂ ਇਹਨਾਂ ਨੂੰ ਬੁਲਾਇਆ ਤੇ ਇਹ ਕਹਿੰਦੇ ਅਗਲੇ ਅਗਲੇ ਦਿਨ ਇਹ 200 300 ਕੁੱਲ ਸਾਲਾ ਲੈ ਕੇ ਜੇਲ੍ਹ ਦੇ ਅੰਦਰ ਆਏ ਆ ਤੇ ਜ਼ਬਰਦਸਤੀ ਸਾਲਾਂ ਚ ਬੜੇ ਆ ਸਾਡੇ ਅੰਦਰ ਉੱਥੋਂ ਇਹਨਾਂ ਨੇ ਸਾਰਾ ਸਮਾਨ ਚੋਕ ਲਿਆ ਇਥੋਂ ਤੱਕ ਵੀ ਟੀਵੀ ਚੋਕ ਲਏ ਰਿਮੋਟ ਚੋਕ ਲਏ ਮਸ਼ੀਨਾ ਚੱਕ ਲੀਆਂ ਕੰਨਾਂ ਦੀਆਂ ਜੋ ਜਿਹੜੀਆਂ ਕੋਈ ਐਸੈਂਸ਼ੀਅਲ ਸਮਾਨ ਸੀ ਉਹ ਸਾਰਾ ਕੁਝ ਚੁੱਕ ਕੇ ਲਗੇ ਤੇ ਉਹ ਚੁੱਕ ਕੇ ਬਾਅਦ ਇਹਨਾਂ ਨੇ ਜਿਹੜੀ ਰਿਪੋਰਟ ਬਾਹਰ ਦਿੱਤੀ ਹੈ ਸਭ ਕੁਝ ਨਾਂ ਲੱਭਣ ਦੇ ਬਾਵਜੂਦ ਇਹਨਾਂ ਨੇ ਦੋ ਸੈੱਲਫੋਨ ਆਪਣੇ ਕੋਲੋਂ ਹੀ ਇੱਥੇ ਪਲਾਣ ਕਰਕੇ ਸਾਡੇ ਸਾਹਮਣੇ ਰੱਖ ਦਿੱਤੇ ਨਹੀਂ ਜੀ ਤੁਹਾਡੇ ਲਈ ਇੱਕ smartphones ਤੇ ਇੱਕ ਦੂਸਰਾ ਫੋਨ ਹੈ ਇੱਕ ਬਹੁਤ ਘੜੀ ਹੈ ਮਾਮੂਲੀ ਜੀ 10 ਰੁਪਏ ਦੀ 50 ਰੁਪਏ ਦੀ ਬੱਚਿਆਂ ਵਾਲੀ ਉਹਨੂੰ ਇਹਨਾਂ ਨੇ smart watch ਦਾ ਨਾਮ ਦਿੱਤਾ ਸੋ ਇਦਾਂ ਦੀਆਂ ਨਾਰਕਤਾਂ ਦੇਪਰੇ ਹੋਏ ਆ 16 ਤਰੀਕ ਤੋਂ ਹੀ ਅਸੀਂ ਇਹ ਗੱਲ ਕੀਤੀ ਆ ਵੀ ਅਸੀਂ ਅਨ ਨਹੀਂ ਸਕਣਾ ਉਹਦੀ ਸਭ ਤੋਂ ਵੱਡੀ ਵਜ੍ਹਾ ਇਹ ਹੈ ਕਿ ਇਹਨਾਂ ਦਾ ਇਰਾਦਾ ਸਾਨੂੰ ਅਨ ਦੇ ਵਿੱਚ ਕੁਝ ਮਿਲਾ ਕੇ ਦੇਣ ਦਾ ਹੈ ਮਰਨ ਤੋਂ ਅਸੀਂ ਨਹੀਂ ਡਰਦੇ ਨਾ ਪਹਿਲਾਂ ਡਰਦੇ ਸੀ ਨਾ ਹੁਣ ਡਰਦੇ ਆ ਜਾਂ ਜਿੰਨੇ ਵੀ ਸਾਡੇ ਵਿੱਚ ਸਾਨੂੰ ਮਾਰਨਾ ਹੈ ਇਹਨੇ ਕੁਝ ਕਰਨਾ ਹੈ ਮਰਦਾਂ ਵਾਲੇ ਕੰਮ ਕਰੋ ਇਹ ਨਾ ਮਰਦਾਂ ਵਾਲੇ ਕੰਮ ਜਿਹੜੇ ਆ ਬੰਦ ਕਰ ਦਿਓ ਇਹਨਾਂ ਕਰੋ ਕਿ ਪੰਜਾਬ ਸਾਨੂੰ ਲਿਆਓ ਜਿਹੜੇ ਚੌਕ 'ਚ ਖੜਗੇ ਫਾਇਰਿੰਗਾਂ ਡੰਗ ਲਿਓ ਜਿਹੇ ਖੜਗੇ ਫੌਸੀ ਦੇ ਨਹੀਂ ਦੇਦੇ ਜਿੱਥੇ ਗੋਲੀ ਮਾਰਨੀ ਮਾਰਦੇ ਹੋ ਅਸੀਂ ਪਰਵਾਹ ਨਹੀਂ ਕਰਦੇ ਹੁੰਦਾ ਆਇਆ ਸਾਡੇ ਨਾਲ ਸਾਡੀ ਕੌਮ ਨਾਲੇ ਹੁੰਦਾ ਆਇਆ ਪਰ ਫੋਨ ਇਹ ਗੱਲ ਸਿਰੋਂ ਬਾਹੀ ਲੰਘ ਗਿਆ ਅਸੀਂ ਇਹ ਪੰਜਾਬ ਦੇ ਹਰ ਨਿਵਾਸੀ ਨੂੰ ਸੰਗਤ ਨੂੰ ਨੋਜਵੰਨੋ ਨੇ ਦੱਸਣਾ ਚਾਹੁੰਦੇ ਆ ਕਿ ਪਿਛਲੇ 4 ਦਿਨਾਂ ਤੋਂ ਜਿਹੜੇ ਸਿੰਘ ਨੇ ਸਾਰੇ ਹੀ ਉਹਨਾਂ ਨੇ ਅੰਨਜਲ त्यागਿਆ ਹੈ ਤੇ ਕੁਝ ਸਿੰਘਾਂ ਦੀ ਜਿਹੜੀ ਹਾਲਤ ਹੈ ਉਹ ਕਾਫੀ ਗੰਭੀਰ ਹੈ ਇਸ ਵੇਲੇ ਜਿਹਨਾਂ ਜੋ ਬਸੰਤ ਸਿੰਘ ਹੈ ਚਾਹ ਹਰਜੀਤ ਸਿੰਘ ਤੇ ਹੋਰ ਵੀ ਇੱਕ ਦੋ ਸਿੰਘ ਨੇ ਜਿਹੜੇ ਕਾਫੀ ਗੰਭੀਰ ਹਾਲਤ ਦੇ ਵਿੱਚ ਜਾ ਰਹੇ ਨੇ ਕਿਸੇ ਵੀ ਬੰਦੇ ਦੀ ਮੌਤ ਹੋਦੀ ਸ਼ਹੀਦੀ ਪ੍ਰਾਪਤ ਕੋਈ ਬੰਦਾ ਕਰ ਜਾਂਦਾ ਹੈ ਇਹ ਸਾਰੇ ਸੰਘਰਸ਼ ਦੇ ਵਿੱਚ ਤੇ ਅਸੀਂ ਇਹ ਚਾਹੁੰਦੇ ਆਂ ਕਿ ਉਹਦੀ ਜਿਹੜੀ ਦੇਹ ਆ ਉਹ ਪੰਜਾਬ ਜਾਵੇ ਤੇ ਉੱਥੇ ਰਕਾਰ ਹੋਵੇ ਸੋ ਸਾਨੂੰ ਇਹ ਮਰਨ ਤੋਂ ਡਰ ਨਹੀਂ ਅਸੀਂ ਹੋਏ ਫੈਸਲਾ ਕੀਤਾ ਜਾਂ ਤੇ ਸਾਨੂੰ ਪੰਜਾਬ ਲੈ ਕੇ ਜਾਣਗੇ ਤੇ ਜਾਂ ਸਾਡੀ ਲਸ਼ਾ ਪੰਜਾਬ ਜਾਣ ਦੀ ਹੈ ਇਹਨਾਂ ਲੋਹਾਂ ਦੇ ਕਰੇਸਲਾ ਹੋਵੇ ਜੇ ਨਹੀਂ ਹੁੰਦਾ ਤੇ ਅਸੀਂ ਜਿਹੜੀ ਆਪਣੀ ਜਿਹੜੀ ਆਣ ਵਾਲੋ ਇੱਥੇ ਆ ਗਿਆ ਅਸੀਂ ਉਤੋਂ ਪਛੜੀ ਹਟਾ ਸੋ ਇਹੋ ਹੀ ਮੈਂ ਸੰਕਤਾ ਨੂੰ ਬੇਲ ਕਰਨੀ ਚਾਹੁੰਦਾ ਕਿ ਇੱਥੇ ਇਹ ਸਰਕਾਰ ਨੂੰ ਸਵਾਲ ਕਰੋ ਇਹ ਡੀਸੀ ਅਵਰ ਸਰ ਨੂੰ ਸਵਾਲ ਕਰੋ ਕਿ ਤੁਸੀਂ ਭਈ ਇਹ ਕਿਉਂ ਕਰ ਰਹੇ ਜੋ ਇਹ ਜੀ ਵਜਾ ਕੀ ਹੈ ਇੱਕ ਪਾਸੇ ਕਹਿੰਦੇ ਵੀ ਸਾਨੂੰ ਕੁਝ ਮਿਲਿਆ ਨਹੀਂ ਰਿਕਵਰ ਨਹੀਂ ਹੋਇਆ ਦੂਜੇ ਪਾਸੇ ਝੂਠੀਆਂ ਬੇਬੁਨਿਆਦ ਗਰਾਉਂਡਾਂ ਸਾਡੀ ਹਰ ਇੱਕ ਨਾ ਮਹੀਨੇ ਬਾਅਦੇ ਵੜਾਉਂਦੇ ਨੇ ਕਦੀ ਕਿਸੇ ਫੇਸਬੁਕ ਦੀ ਪੋਸਟ ਤੇ ਕਦੀ ਕਿਸੇ ਤੇ ਸੋ ਇਹ ਕੀ ਕਰਨਾ ਚਾਹੁੰਦੇ ਨੇ ਇਸ ਕਰਕੇ ਅਸੀਂ ਇਹ ਜਿਹੜਾ ਉਹਨੇ ਮਹਾਰਾਜ ਦੇ ਹੱਥ ਸਾਰਾ ਕੁਝ ਹੈ ਅਸੀਂ ਸਤਗੁਰੂ ਅਗੇ ਅਰਦਾਸ ਬੇਨਤੀ ਕਰਨੀ ਕਿਸੇ ਕੇ ਪਾਰਲਾਮੈਂਟਾ ਨਹੀਂ ਕਰਨੀ ਤੇ ਅਸੀਂ ਇਹਨਾਂ ਨੂੰ ਲੀਡਰ ਮੰਨ ਕੇ ਕਹਿਣਾ ਚਾਹੁੰਦੇ ਹਾਂ ਮੌਜੂਦਾ ਇਹਦੀ ਪਾਵਰ ਸਦਾ ਰਹਿੰਦੀ ਨਹੀਂਗੀ ਤੁਹਾਡਾ ਵੀ ਇਹੋ ਅਸ਼ਰ ਹੋਊਗਾ ਜਦੋਂ ਤੁਸੀਂ ਫਤਿਹ ਤੋਂ ਬਾਹਰ ਜਾਓਗੇ ਸੋ ਮੇਰੀ ਸਿੱਖ ਸੰਗਤ ਨੂੰ ਅਪੀਲ ਹੈ ਇਹ ਉੱਥੋਂ ਦਾ ਸਮਾ ਹੋਣਾ ਚਾਹੀਦਾ ਇਸ ਮੌਕੇ ਦੇ ਉੱਤੇ ਇਹ ਨੌਜਵਾਨ ਜਿਹੜੇ ਅਸੀਂ 10 ਇੱਥੇ ਆਏ ਸੀ ਸੰਘਰਸ਼ ਕਰਾਂਗੇ ਤੇ ਆਖਰੀ ਦਿਨ ਤੱਕ ਸੰਘਰਸ਼ ਕਰਾਂਗੇ ਇਹਨੀਆਂ ਕੁ ਬੇਨਤੀਆਂ ਜੀ ਪਾਈਆ ਮੋਕਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਅਸਾਮ ਤੋਂ ਅ ਅੱਜ 19 ਫਰਵਰੀ ਤਰੀਕ ਹੈ ਲਗਭਗ ਸਾਨੂੰ 1 ਸਾਲ ਪੂਰਾ ਇੱਥੇ ਡਿਬਰੂਗੜ੍ਹ ਜੇਲ੍ਹ